ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਬਿਲਕੁਲ ਜੀ, ਮੈਂ ਅ, ਆਪਣੀ ਡਿਊਟੀ ਨੂੰ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਰੱਖ ਕੇ ਅ, ਚੱਲਣ ਦੇ ਵਿੱਚ ਵਿਸ਼ਵਾਸ ਰੱਖਦੀ ਹਾਂ ਔਰ ਮੈਂ ਚਾਹੁੰਦੀ ਹਾਂ ਵੀ ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਜਿੰਨੇ ਵੀ ਕਾਰਪੋਰੇਸ਼ਨ ਦੇ ਅਧਿਕਾਰੀ ਨੇ, ਉਹ ਵੀ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਨ। ਸੋ ਉਸੇ ਤਹਿਤ ਅੱਜ ਪੂਰੀ ਜ਼ੋਨ ਏ ਦੇ ਵਿੱਚ ਅ, ਪੂਰੇ ਟਾਈਮ ਤੇ ਪਹੁੰਚ ਕੇ ਚੈਕਿੰਗ ਕੀਤੀ ਗਈ ਇਕੱਲੇ ਇਕੱਲੇ ਫਲੋਰ ਦੀ, ਇਕੱਲੇ ਇਕੱਲੇ ਮੁਲਾਜ਼ਮ ਦੀ ਜੋ ਜੋ ਉੱਥੇ ਹੈ। ਸੋ ਅਟੈਂਡੈਂਸ ਰਜਿਸਟਰ ਵੀ ਚੈੱਕ ਕੀਤੇ ਗਏ। ਸੋ ਜਿੱਥੇ ਤਕਰੀਬਨ ਆਲਮੋਸਟ ਸਾਰੇ ਮੁਲਾਜ਼ਮ ਪ੍ਰੈਜ਼ੈਂਟ ਸੀ ਔਰ ਕਈ ਇਸ ਤਰ੍ਹਾਂ ਸੀ ਵੀ ਜਿਵੇਂ ਜਿੱਥੇ ਮੀਟਿੰਗ ਹੈ ਉੱਥੇ ਵੀ ਪਹੁੰਚੇ ਹੋਏ ਸੀ ਔਰ ਬਕਾਇਦਾ ਜਿਨ੍ਹਾਂ ਦੇ ਅ, ਅ, ਜਿਵੇਂ ਏ ਟੀ ਪੀ ਸਾਡੇ ਨਹੀਂ ਮੌਜੂਦ ਸੀ ਤਾਂ ਉਹਨਾਂ ਦੀ ਐਪਲੀਕੇਸ਼ਨ ਆਲਰੇਡੀ ਆਈ ਹੋਈ ਸੀ, ਲੀਵ ਉਹਨਾਂ ਦੀ ਆਈ ਹੋਈ ਸੀ। ਸੋ ਬਹੁਤ ਅੱਛਾ ਲੱਗਿਆ ਦੇਖ ਕੇ ਵੀ ਇੱਕ ਜਿਹੜੀ ਪਿਕਚਰ ਫਰੇਮ ਕੀਤੀ ਹੋਈ ਸੀ ਵੀ ਨਹੀਂ ਕਾਰਪੋਰੇਸ਼ਨ 'ਚ ਅਧਿਕਾਰੀ ਨਹੀਂ ਮਿਲ ਪਾਉਂਦੇ ਹੈਗੇ ਜਾਂ ਕਾਰਪੋਰੇਸ਼ਨ ਦੇ ਵਿੱਚ ਕੰਮ ਨਹੀਂ ਕੀਤੇ ਜਾਂਦੇ ਹੋਏ, ਤਾਂ ਅੱਜ ਉਹ ਜਿਹੜੀ ਸਾਰਿਆਂ ਦੀ ਪ੍ਰੈਜ਼ੈਂਸ ਦੇਖ ਕੇ ਅੱਛਾ ਲੱਗਿਆ। ਔਰ ਜਿੱਥੇ ਜਿੱਥੇ ਜੋ ਜੋ ਨਹੀਂ ਵੀ ਸੀਗੇ, ਉਹਨਾਂ ਦੇ ਬਾਰੇ ਵੀ ਨੋਟ ਡਾਊਨ ਕਰ ਲਿਆ ਗਿਆ ਹੈ। ਕੋਈ ਪਾਰਟਿਕੂਲਰ ਰੀਜ਼ਨ ਰਹੇਗਾ ਤਾਂ it will be taken in written also. ਔਰ ਫਰਦਰਲੀ ਵੀ ਸਭ ਨੂੰ ਇਹੀ ਗੱਲ ਕਹੀ ਗਈ ਹੈ ਵੀ ਆਪ ਪੂਰੀ ਇਮਾਨਦਾਰੀ ਨਾਲ ਔਰ ਸਭ ਤੋਂ ਵੱਧ ਜ਼ਰੂਰੀ ਹੈ ਕਿ ਜਿਹੜੀ ਪੰਚੁਐਲਿਟੀ ਹੈ, ਰੈਗੂਲਰ ਆਉਣ ਨਾਲ ਪਬਲਿਕ ਦੀ ਜਿਹੜੀ ਸਮੱਸਿਆ ਉਹਨੂੰ ਹੱਲ ਕਰਨਾ, ਆਪਣਾ ਪਹਿਲ ਦੇ ਆਧਾਰ ਤੇ ਲੈ ਕੇ ਚੱਲੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਕੰਮ ਫਿਰ ਪਿੱਛੇ ਅਧੂਰਾ ਛੁੱਟ ਜਾਏਗਾ ਔਰ ਜੋ ਇਹ ਇਮੇਜ ਪਬਲਿਕ ਕਾਰਪੋਰੇਸ਼ਨ ਦੀ ਬਣੀ, ਉਹ ਨੈਚੁਰਲੀ ਉਹਨਾਂ ਦੀ ਮਿਹਨਤ ਸਦਕਾ ਇੰਪਰੂਵ ਹੋ ਜਾਏਗੀ।
ਮੈਮ, ਜੇ ਦੇਖਿਆ ਜਾਵੇ ਕਾਫੀ ਸਮਾਂ ਹੋ ਗਿਆ, ਕਾਰਪੋਰੇਸ਼ਨ ਲੋਕਾਂ ਤੋਂ ਦੂਰ ਸੀ, ਅ, ਸਰਕਾਰ ਦੇ ਵਿੱਚ ਨਹੀਂ ਸੀਗੀ ਦੋ ਹਜ਼ਾਰ ਤੇਈ ਤੋਂ ਲੈ ਕੇ ਪੱਚੀ ਤੱਕ। ਹੁਣ ਤੁਸੀਂ ਮੇਅਰ ਬਣੇ ਹੋ, ਉਸ ਟਾਈਮ ਦੇ ਵਿੱਚ ਜੋ ਕਮੀਆਂ ਆਈਆਂ, ਤੁਸੀਂ ਜਦ ਦਾ ਜੁਆਇਨ ਕੀਤਾ, ਆਪਣੀ ਕੁਰਸੀ ਸੰਭਾਲੀ, ਕਿਹੜੀਆਂ ਕਿਹੜੀਆਂ ਕਮੀਆਂ ਤੁਹਾਨੂੰ ਦੇਖਣ ਨੂੰ ਮਿਲੀਆਂ ਕਿ ਜ਼ੋਨ ਦੇ ਵਿੱਚ ਕੀ ਕੀ ਕਮੀ ਹੈ?
ਅ, ਅਗਰ ਜੇ ਜ਼ੋਨ ਦੇ ਵਿੱਚ ਅ, ਕਮੀ ਦੀ ਗੱਲ ਕਰੀਏ, ਚਲੋ ਕੰਮ ਤਾਂ ਜਿਹੜੇ ਉਹ ਨੈਚੁਰਲੀ ਚੱਲਦੇ ਰਹਿੰਦੇ ਆ, ਹੁੰਦੇ ਵੀ ਰਹਿੰਦੇ ਆ। ਅਗਰ ਕਾਰਪੋਰੇਸ਼ਨ ਨਹੀਂ ਵੀ ਸੀਗੀ ਤਾਂ ਸਟਿਲ ਜੋ ਵੀ ਨੈਸੈਸਿਟੀ ਸੀ, ਬੇਸਿਕ ਨੈਸੈਸਿਟੀ ਸੀ, ਉਹ ਚਲਦੀਆਂ ਅ, ਪੂਰੀਆਂ ਕੀਤੀਆਂ ਜਾ ਰਹੀਆਂ ਸੀ। ਪਰ ਫਿਰ ਵੀ ਉਸ ਤੋਂ ਇਲਾਵਾ ਅ, ਜੇ ਆਪਾਂ ਸਿਕਿਉਰਿਟੀ ਦੀ ਗੱਲ ਕਰ ਲਈਏ ਜਾਂ ਬੇਸਿਕ ਅਮੈਨਿਟੀਜ਼ ਦੀ ਗੱਲ ਕਰ ਲਈਏ ਤਾਂ ਉਹ ਸ- ਚੀਜ਼ਾਂ ਅਸੀਂ one by one complete up ਕਰ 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 ਰਹੇ ਹਾਂ। ਔਰ ਸਭ ਤੋਂ ਵੱਧ ਕੇ ਅ, ਜੋ ਕਾਮਨ ਪਬਲਿਕ ਹੈ, it will be easy to approach for them. ਕਈ ਵਾਰੀ ਕੀ ਹੁੰਦਾ ਆ ਵੀ ਪਰਸਨ ਪਬਲਿਕ ਚਾਹੁੰਦੀ ਆ ਵੀ ਅਸੀਂ ਗੱਲ ਕਰੀਏ, ਗੱਲ ਕਰਕੇ ਦੱਸੀਏ ਹੈ ਨਾ ਵੀ ਅ, ਸਾਡੀ ਆਹ ਦਿੱਕਤ ਹੈ ਜਿਹੜੀ ਨਹੀਂ ਹੱਲ ਹੋ ਰਹੀ, ਜਾਂ ਕਿਸੇ ਪਾਰਟਿਕੂਲਰ ਅਧਿਕਾਰੀ ਬਾਰੇ, ਜਾਂ ਜਿਹੜੀ ਕਰਪਸ਼ਨ ਆਪਾਂ ਸਭ ਤੋਂ ਵੱਡਾ ਮੁੱਦਾ ਉਠਾਉਂਦੇ ਹਾਂ ਵੀ ਕਾਰਪੋਰੇਸ਼ਨ ਦੇ ਵਿੱਚ ਕਰਪਸ਼ਨ ਚੱਲਦੀ ਆ ਰਹੀ ਹੈ, ਵੀ ਸਾਡੇ ਕੰਮ ਸਾਡੇ ਕਹੇ ਦੇ ਮੁਤਾਬਿਕ ਨਹੀਂ ਹੁੰਦੇ ਜਾਂ ਸਾਡੇ ਤੋਂ ਕੁਛ ਮੰਗਿਆ ਜਾਂਦਾ ਆ। ਸੋ ਉਹਨਾਂ ਵਾਸਤੇ ਬਿਲਕੁਲ ਈਜ਼ੀ ਟੂ ਅਪਰੋਚ ਕਰ ਦਿੱਤੀ ਗਈ ਹੈ। After that we'll install some more things ਕਿ ਜਿਹਦੇ ਨਾਲ ਕਿ ਪਬਲਿਕ ਨੂੰ ਮਿਲਣਾ, ਪਬਲਿਕ ਦੀਆਂ ਦਿੱਕਤਾਂ ਉਹਨੂੰ ਹੱਲ ਕਰਨਾ ਅਸੀਂ ਸੌਖੇ ਤਰੀਕੇ ਦੇ ਨਾਲ ਕਰ ਸਕੀਏ ਔਰ ਇੱਕ ਡਾਇਰੈਕਟ ਰਿਸ਼ਤਾ ਜੋ ਉਹਨਾਂ ਨੇ ਚੁਣ ਕੇ ਮਾਣ ਕਰਕੇ ਇੱਥੇ ਤੱਕ ਭੇਜਿਆ, ਇੱਕ ਡਾਇਰੈਕਟ ਰਿਸ਼ਤਾ ਉਹਨਾਂ ਨਾਲ ਮੇਨਟੇਨ ਹੋ ਸਕੇ, ਤਾਂ ਕਿ ਚਾਹੇ ਉਹ ਸੀਵਰੇਜ ਦੀ ਕਾਮਨ ਪ੍ਰੋਬਲਮਸ ਨੇ, ਚਾਹੇ ਕੋਈ ਵਾਟਰ ਸਪਲਾਈ ਦੀਆਂ ਕਾਮਨ ਪ੍ਰੋਬਲਮਸ ਨੇ, ਚਾਹੇ ਮੈਨ ਹੋਲਸ ਨੂੰ ਰਿਪੇਅਰ ਕਰਨ ਦੀਆਂ ਨੇ, ਚਾਹੇ ਸਟਰੀਟ ਲਾਈਟਸ ਦੀਆਂ ਪ੍ਰੋਬਲਮਸ ਨੇ, ਤਾਂ everything we'll try out at our level best ਕਿ ਅਸੀਂ ਉਹਨਾਂ ਜੋ ਜੋ ਕਮੀਆਂ ਪਿੱਛੇ ਰਹਿ ਰਹੀਆਂ ਸੀ ਉਹਨਾਂ ਨੂੰ ਸਾਰਿਆਂ ਨੂੰ ਸੌਰਟ ਆਊਟ ਕੀਤਾ ਜਾ ਸਕੇ।
ਮੈਮ, ਤੁਸੀਂ ਸਟਰੀਟ ਲਾਈਟ ਦੀ ਗੱਲ ਕੀਤੀ, ਅ, ਕੱਲ੍ਹ ਜਾਂ ਪਰਸੋਂ ਤੁਹਾਨੂੰ ਇੱਕ ਫੋਨ ਆਇਆ ਸੀਗਾ ਰਾਤ ਨੂੰ ਕਿ ਸਟਰੀਟ ਲਾਈਟ ਨਹੀਂ ਚੱਲਦੀ ਜੀ, ਡੀ ਜ਼ੋਨ ਦੇ ਵੀ ਹਾਲਾਤ ਉਹਨਾਂ ਨੇ ਦਿਖਾਏ ਕਿ ਅੰਧੇਰੇ 'ਚ ਹੈ ਡੀ ਜ਼ੋਨ। ਤੁਹਾਡੀ ਫੋਨ 'ਤੇ ਵੀ ਗੱਲ ਹੋਈ ਸੀ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇੱਕ ਤੁਹਾਡੇ ਕੋਲ ਮੰਗ ਰਹੇ ਸੀ ਕਿ ਅ, ਕਿੰਨੇ ਦੇਰ ਤੱਕ ਜੀ ਗੱਲ ਹੋ ਜੂਗੀ, ਪ੍ਰੋਮਿਸ ਕਰੋ ਜੀ ਇਸ ਗੱਲ ਦਾ।
ਆ, ਬਿਲਕੁਲ, ਮੈਂ ਉਹਨਾਂ ਨੂੰ ਉਸ ਦਿਨ ਵੀ ਫੋਨ 'ਤੇ ਗੱਲ ਕਹੀ ਸੀ ਕਿ ਵੀ ਮੈਂ ਟਾਈਮ ਬਾਉਂਡ ਨਹੀਂ ਹਾਂ, ਮੇਰਾ ਫੋਨ ਚਾਹੀਦਾ ਮੇਰਾ, ਮੈਂ ਟਾਈਮ ਬਾਉਂਡ ਨਹੀਂ ਹਾਂ, ਬਟ ਰੀਅਲੀ ਬਹੁਤ ਅੱਛਾ ਲੱਗਿਆ। ਪਹਿਲੀ ਗੱਲ ਕਿ ਉਹਨਾਂ ਨੇ ਇਹ ਕਿਹਾ ਵੀ ਲੁਧਿਆਣਾ ਸ਼ਹਿਰ ਨੂੰ ਤੁਹਾਡੇ 'ਤੇ ਬਹੁਤ ਮਾਣ ਆ।
ਜੀ।
ਔਰ ਮਾਣ ਦਾ ਮਤਲਬ ਕਿ ਵੀ ਇੰਨੀ ਕੁ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ ਵੀ ਅਗਰ ਅ, ਕੋਈ ਵੀ ਫੋਨ ਕਰੇਗਾ ਤਾਂ ਬੜੀ ਆਸ ਨਾਲ ਕਰੇਗਾ ਵੀ ਇਸ ਚੀਜ਼ ਨੂੰ ਪੂਰਾ ਕੀਤਾ ਜਾ ਸਕੇ। ਤੇ ਮੈਂ ਤੁਹਾਨੂੰ ਹੁਣੇ ਹੀ ਐਟ ਪ੍ਰੈਜ਼ੈਂਟ ਉਸ ਜਗ੍ਹਾ ਦੀ ਵੀਡੀਓ ਦਿਖਾਉਣਾ ਚਾਹੁੰਦੀ ਹਾਂ ਕਿ ਜਿੱਥੇ ਜਿੱਥੇ ਲਾਈਟਸ ਦੀ ਦਿੱਕਤ ਸੀ, ਉੱਥੇ ਇਸ ਵੇਲੇ ਸਾਰੀਆਂ ਲਾਈਟਾਂ ਚੱਲ ਰਹੀਆਂ ਨੇ।
ਜੀ। ਜੀ।
ਉੱਥੇ ਇੱਕ ਉਹ ਤਾਰ ਪਾਉਣ ਦੀ ਕਮੀ ਸੀ, ਤਾਰ ਜਿਹੜੀ ਸੀ ਉਹ ਸ਼ਰਾਰਤੀ ਅਨਸਰਾਂ ਵੱਲੋਂ ਲਾਹ ਲਈ ਗਈ ਸੀ ਤੇ ਸਟਰੀਟ ਲਾਈਟਸ ਨਹੀਂ ਸੀ, ਤੇ ਜਿਹੜਾ ਉਹ ਸਬਵੇ ਸੀ ਜਿੱਥੇ ਪੂਰਾ ਹਨੇਰਾ ਛਾਇਆ ਹੋਇਆ ਸੀ, ਅ, ਮੈਂ ਹੁਣੇ ਤੁਹਾਨੂੰ ਮੁਹੱਈਆ ਵੀ ਕਰਵਾ ਦਿੰਦੀ ਹਾਂ ਵੀਡੀਓ, ਤੇ it has been done.
ਜੀ। ਜੀ।
ਇਹ ਨਹੀਂ ਹੈ ਵੀ ਸਮੇਂ ਮੰਗਿਆ ਗਿਆ, ਤਾਂ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਵੀ ਸਮੇਂ ਨਹੀਂ ਮੈਂ ਕਹਿੰਦੀ, ਦੋ ਦਿਨ 'ਚ ਵੀ ਹੋ ਸਕਦਾ, ਇੱਕ ਦਿਨ ਵੀ ਹੋ ਸਕਦਾ।
ਅ, ਚਾਹੇ ਉਹ ਸ਼ਹਿਰ ਦੀ ਕੋਈ ਵੀ ਹੋਵੇ, ਨਜਾਇਜ਼ ਬਿਲਡਿੰਗ ਹੈ ਜਾਂ ਕੋਈ ਸੀਵਰੇਜ ਦੀ ਹੈ ਜਾਂ ਕੋਈ ਸਟਰੀਟ ਲਾਈਟ ਦੀ ਹੈ, ਉਹ ਤੁਹਾਡੇ ਤੱਕ ਸਿੱਧੀ ਗੱਲ ਕਿਵੇਂ ਪਹੁੰਚਾ ਸਕਦਾ? ਤੁਸੀਂ ਕੋਈ ਕੋਈ ਤੁਸੀਂ ਇੱਕ ਨੰਬਰ ਇਸ਼ੂ ਕਰੋਗੇ ਜਾਂ ਸਿੱਧਾ ਮੇਅਰ ਨਾਲ ਉਹਦੀ ਗੱਲ ਹੋ ਸਕਦੀ ਹੈ? ਅ, ਜਿੱਦਾਂ ਕਹਿ ਦਿੰਦਾ, ਜਿੱਦਾਂ ਤੁਹਾਡੇ ਤੱਕ ਗੱਲ ਅ, ਪਹੁੰਚਾਉਣੀ ਹੈ, ਤੁਹਾਡੇ ਤੱਕ ਕੁਝ ਹੋਰ ਪਹੁੰਚ ਜਾਂਦਾ, ਗੱਲ ਕੁਝ ਹੋਰ ਹੁੰਦੀ ਹੈ, ਉਹ ਕਿੱਦਾਂ ਪਹੁੰਚ ਸਕਦੀ ਤੁਹਾਡੇ ਤੱਕ?
ਬਿਲਕੁਲ, ਡਾਇਰੈਕਟਲੀ ਵੀ ਕਾਲ ਕਰ ਸਕਦੇ ਨੇ। ਇੱਕ ਪਬਲਿਕਲੀ ਨੰਬਰ ਮੇਰਾ ਹਰ ਕਿਤੇ ਅਵੇਲੇਬਲ ਹੈ, on each and every poster, banner, ਸਾਰੇ ਕਿਤੇ ਲਿਖਿਆ ਹੋਇਆ ਹੈ। That num on that number I am totally available. ਤੋਂ ਇਸ ਪਬਲਿਕ ਨੇ, ਸੰਗਤ ਨੇ ਫਤਵਾ ਦੇ ਕੇ ਇੱਥੇ ਪਹੁੰਚਾਇਆ ਤੇ ਉਹਨਾਂ ਦੀ ਉਹਨਾਂ ਦੀ ਸੇਵਾ ਵਾਸਤੇ ਹਮੇਸ਼ਾ ਹਾਜ਼ਰ ਹਾਂ। ਕਦੇ ਵੀ ਇੱਦਾਂ ਨਹੀਂ ਹੋਊਗਾ ਵੀ ਉਹ ਨੰਬਰ ਨਹੀਂ ਚੱਕਿਆ ਜਾਊਗਾ ਜਾਂ ਉਹ 'ਤੇ ਗੱਲ ਨਹੀਂ ਹੋ ਪਾਊਗੀ। Everybody can easily approach. ਪਰ ਜ਼ਰੂਰ ਬੇਨਤੀ ਕਰਾਂਗੇ ਕਿ ਵੀ ਸੱਚ ਨੂੰ ਸਾਹਮਣੇ ਲੈ ਕੇ ਆਇਓ। ਕਦੇ ਇਹ ਕਈ ਵਾਰੀ ਇਹ ਹੁੰਦਾ ਵੀ ਕੰਮ ਬਿਲਕੁਲ ਸਹੀ ਹੋ ਰਿਹਾ ਹੁੰਦਾ ਤੇ ਸਾਡੀ ਕੋਈ ਪਰਸਨਲ ਰੰਜਿਸ਼ ਹੁੰਦੀ ਹੈ ਤੇ ਅਸੀਂ ਉਹ ਉਸ ਚੀਜ਼ ਨੂੰ ਹੈ ਨਾ ਮੈਨੀਪੂਲੇਟ ਕਰਨ ਦੀ ਕੋਸ਼ਿਸ਼ ਕਰਦੇ, ਤਾਂ these kind of things shouldn't happen.
ਜੀ।
ਆਪਾਂ ਲੁਧਿਆਣੇ ਦੇ ਵਿਕਾਸ ਵਾਸਤੇ ਕੰਮ ਕਰੀਏ, ਜਿੱਥੇ ਸਾਨੂੰ ਲੱਗਦਾ ਸਹੀ ਹੋ ਰਿਹਾ ਉਹਨੂੰ ਐਪਰੀਸ਼ੀਏਟ ਵੀ ਕਰੀਏ ਤੇ ਜਿੱਥੇ ਲੱਗ ਰਿਹਾ ਕੁਝ ਗਲਤ ਹੋ ਰਿਹਾ, ਉਹਦੇ ਲਈ ਤੁਹਾਡੇ ਆਈਡੀਆਜ਼ ਮੋਸਟ welcome ਨੇ। ਔਰ ਉਸ ਤੋਂ ਇਲਾਵਾ ਚਾਰੋਂ ਜ਼ੋਨਸ ਦੇ ਵਿੱਚ ਮੇਰੀ ਪ੍ਰੋਪਰ ਸਿਟਿੰਗ ਹੋਏਗੀ। Like on Wednesdays I am available in zone A, ਤਾਂ today we are here in zone A. ਔਰ ਉਹ ਮੇਰਾ ਪਬਲਿਕ ਵਿਜ਼ਿਟਿੰਗ ਦਾ ਟਾਈਮ ਹੈ ਜਿਹੜਾ ਉਹ ਟੈਨ ਟੂ ਟਵੈਲਵ ਰਹੇਗਾ, ਔਰ ਟੈਨ ਟੂ ਟਵੈਲਵ ਦੇ ਇਨ ਬਿਟਵੀਨ ਕੋਈ ਵੀ ਕਿਸੇ ਨੂੰ ਲੱਗਦਾ ਵੀ ਹਾਂਜੀ ਇੱਥੇ ਪਹੁੰਚ ਕੇ ਹੀ ਦਿੱਕਤ ਹੱਲ ਹੋ ਸਕਦੀ ਹੈ, ਤਾਂ ਦੇ ਪੀਪਲ can visit. ਔਰ ਬਾਕੀ ਜ਼ੋਨਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਰਹੇਗਾ ਤਾਂ ਕਿ ਮੇਰੇ ਕੌਂਸਲਰ ਸਾਥੀ ਜਿੰਨੇ ਨੇ ਉਹ ਵੀ ਉੱਥੇ ਪਹੁੰਚ ਕੇ ਉਹ ਪਰਟੀਕੂਲਰ ਕੰਮ ਕਰਵਾ ਸਕਣ। ਔਰ ਉਸ ਤੋਂ ਇਲਾਵਾ ਕਾਮਨ ਪਬਲਿਕ ਨੂੰ ਵੀ ਅਗਰ ਲੱਗਦਾ ਵੀ ਕਿਤੇ ਨਾ ਕਿਤੇ ਕਰਕੇ ਉਹਨਾਂ ਦੀ ਗੱਲ ਅਣਸੁਣੀ ਕੀਤੀ ਜਾਂਦੀ ਹੈ ਜਾਂ ਉਹਨਾਂ ਦੇ ਹੱਲ ਨਹੀਂ ਹੋ ਰਹੇ, ਸੋ ਉਹਨਾਂ ਲਈ ਅਵੇਲੇਬਲ ਆ। ਔਰ ਸਭ ਤੋਂ ਵੱਧ ਕੇ ਆਮ ਆਦਮੀ ਪਾਰਟੀ ਦਾ ਜੋ ਮੁੱਖ ਟੀਚਾ ਹੈ ਕਿ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ, ਉਹਦੇ ਲਈ ਅਸੀਂ ਆਪਣੇ ਆਪ ਨੂੰ ਪੂਰਨ ਤੌਰ 'ਤੇ ਸਮਰਪਿਤ ਕਰਕੇ ਲੁਧਿਆਣਾ ਸ਼ਹਿਰ ਲਈ ਪੂਰੇ ਤਰੀਕੇ ਨਾਲ ਕੰਮ ਕਰਾਂਗੇ ਔਰ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ ਤਾਂ ਕਿ ਕਿਤੇ ਵੀ ਕੋਈ ਦਿੱਕਤ ਨਾ ਆਵੇ।